अब निवेदन करूंगा सभी साथियों से कि पीछे खड़े होकर एक ग्रुप फोटो करवा लें। राजन अंगुराल जी, उनसे भी निवेदन है कि मंच पर आ जाएं। ये हमारे भाजपा के राष्ट्रीय कार्यकारिणी सदस्य रहे एससी मोर्चा के, आज घर वापसी कर रहे हैं, कुछ समय के लिए आम आदमी पार्टी में गए थे। अब मैं निवेदन करूंगा फोटो कर दे।
अरे भाई,
ਥੱਲੇ ਆ ਜਾਓ ਨਾਲ। ਰਹਿ ਗਏ, ਇੱਕ ਛੋਟੇ ਪਾਠਕ ਸਾਹਿਬ ਰਹਿ ਗਏ ਜੀ।
ਜੋ ਸਾਰੇ ਉੱਧਰ ਦੇਖੋ, ਸਾਹਮਣੇ ਦੇਖੋ ਜੀ ਇੱਕ ਫੋਟੋ ਵਾਸਤੇ। ਵੀ ਬਣਾਓ, ਵੀ ਕਰੋ।
ਸਤਿ ਸ੍ਰੀ ਅਕਾਲ। अब मैं कार्रवाई को आगे बढ़ाता हुआ हमारे प्रदेश अध्यक्ष सुनील जाखड़ जी से निवेदन करूंगा कि वो आज के इस विषय पर अपने विचार हम सबसे साझा करें। सुनील जाखड़ जी।
आज मैं सबसे पहले तो आभार व्यक्त करता हूं। ਅੱਜ ਮੈਂ ਸਾਰਿਆਂ ਤੋਂ ਪਹਿਲਾਂ ਤਾਂ ਧੰਨਵਾਦ ਕਰਦਾ ਦਿੱਲੀ ਪ੍ਰਦੇਸ਼ ਬੀਜੇਪੀ ਟੀਮ ਦਾ ਤੇ ਖਾਸ ਤੌਰ ਤੇ ਬੀਜੇਪੀ ਦਿੱਲੀ ਦੇ ਅਧਿਅਕਸ਼ ਸਚਦੇਵਾ ਸਾਹਿਬ ਦਾ ਤੇ ਸਾਡੇ ਰਾਸ਼ਟਰੀ ਮੰਤਰੀ ਮਨਜਿੰਦਰ ਸਿਰਸਾ ਜੀ ਦਾ, ਜਿਨ੍ਹਾਂ ਨੇ ਅੱਜ ਸਾਨੂੰ ਇੱਥੇ ਦਿੱਲੀ ਆਫਿਸ ਦੇ ਵਿੱਚ ਆਪਣਾ ਇਸ ਕਾਰਜਕ੍ਰਮ ਕਰਨ ਦੇ ਵਿੱਚ ਸਹਿਯੋਗ ਤੇ ਆਪਣਾ ਅੱਜ ਸਾਡੇ ਨਾਲ ਇਹਨਾਂ ਨੇ ਇੰਨਾ ਬੜਾ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਸਾਨੂੰ ਮੌਕਾ ਦਿੱਤਾ ਹੈ। ਮੈਂ ਇਹਨਾਂ ਦਾ ਬਹੁਤ ਆਭਾਰੀ ਹਾਂ। ਅੱਜ ਸਾਡੇ ਦਰਮਿਆਨ ਉਚੇਚੇ ਤੌਰ ਤੇ ਸੁਸ਼ੀਲ ਰਿੰਕੂ ਜੀ। ਸੁਸ਼ੀਲ ਰਿੰਕੂ ਜੀ ਉਹ ਸ਼ਖਸੀਅਤ ਹੈ ਜਿਹੜੇ ਇਸ ਸੋ ਕਾਲਡ ਆਮ ਆਦਮੀ ਪਾਰਟੀ ਦੇ ਇੱਕਮਾਤਰ ਲੋਕ ਸਭਾ ਦੇ ਮੈਂਬਰ ਪਾਰਲੀਮੈਂਟ ਹੈਗੇ ਤੇ ਅੱਜ ਲੋਕ ਸਭਾ ਦੇ ਵਿੱਚ ਚਾਹੇ ਇਲੈਕਸ਼ਨਾਂ ਨੂੰ ਅਜੇ 2 ਮਹੀਨੇ ਪਏ ਹੈ, ਪਰ ਇਸ ਪ੍ਰੈਜ਼ੈਂਟ ਲੋਕ ਸਭਾ ਦੇ ਅੰਦਰ ਸੁਸ਼ੀਲ ਰਿੰਕੂ ਜੀ ਦੇ ਬੀਜੇਪੀ ਜੁਆਇਨ ਕਰਨ ਦੇ ਨਾਲ
ਲੋਕ ਸਭਾ ਦੇ ਪੂਰੇ ਉਸ ਇਤਿਹਾਸ ਚੋਂ ਆਮ ਆਦਮੀ ਪਾਰਟੀ ਦਾ ਨਾਮ ਮਨਫੀ ਹੋ ਗਿਆ। ਅੱਜ ਉੱਥੇ ਇੱਕ ਵੀ ਸਦੱਸਤਾ ਆਮ ਆਦਮੀ ਪਾਰਟੀ ਕੋਲ ਨਹੀਂ ਬਚੀ ਤੇ ਮੈਨੂੰ ਉਮੀਦ ਹੈ ਆਉਣ ਵਾਲੇ ਇਸ ਇਲੈਕਸ਼ਨ ਦੇ ਦੌਰਾਨ ਵੀ ਸਥਿਤੀ ਆ ਹੀ ਰਹੂਗੀ, ਕਿਉਂਕਿ ਜਿੱਥੇ ਸੁਸ਼ੀਲ ਰਿੰਕੂ ਜੀ ਨੇ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ ਹੈ, ਉਹਨਾਂ ਹਾਲਾਤਾਂ 'ਚ ਕੀਤੀ ਹੈ ਜਦੋਂ ਆਲਰੇਡੀ 8 ਸੀਟਾਂ ਪੰਜਾਬ ਦੇ ਅੰਦਰ 13 ਦੇ ਵਿੱਚੋਂ
8 ਸੀਟਾਂ ਦੇ ਉੱਤੇ ਜਿਹੜੇ ਕੈਂਡੀਡੇਟ ਅਨਾਉਂਸ ਕੀਤੇ ਸੀ ਆਮ ਆਦਮੀ ਪਾਰਟੀ ਦੇ ਵਿੱਚ, ਉਹਨਾਂ 'ਚ ਸੁਸ਼ੀਲ ਰਿੰਕੂ ਜੀ ਤੇ ਟਿਕਟ ਅਨਾਉਂਸ ਕਰੀ ਬੈਠੇ ਹੈ। ਅੱਜ ਦੇਸ਼ ਦੀ ਕੰਡੀਸ਼ਨ ਨੂੰ ਦੇਖਦੇ ਹੋਏ, ਦੇਸ਼ ਵਿਕਾਸ ਦੇ ਜਿਹੜੇ ਰਾਹ ਤੇ ਪਿਆ ਪ੍ਰਧਾਨ ਮੰਤਰੀ ਮੋਦੀ ਜੀ ਦੇ ਰਹਿਨੁਮਾਈ ਦੇ ਵਿੱਚ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਤੇ ਖਾਸ ਤੌਰ ਤੇ ਆਪਣਾ ਜਿਹੜਾ ਇਹਨਾਂ ਦਾ ਹਲਕਾ ਹੈ ਜਲੰਧਰ, ਉਹਦੇ ਵਿੱਚ ਜੋ ਜੋ ਵਾਅਦੇ ਇਸ ਝੂਠ ਤੇ ਮਹਾ ਕਰਪਟ ਪਾਰਟੀ ਨੇ ਜਿਹੜੇ ਕੀਤੇ ਸੀ, ਇਹਨਾਂ ਦੇ ਸੁਪਰੀਮੋ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਜੀ ਨੇ ਕੀਤੇ ਸੀ, ਉਹ ਸਾਰੇ ਉਹਨਾਂ ਦੀ ਸੱਚਾਈ ਦੇਖ ਕੇ ਸੁਸ਼ੀਲ ਰਿੰਕੂ ਜੀ ਨੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਸਾਡੇ ਨਾਲ ਜੁੜੇ ਹੈ। ਇਹਨਾਂ ਦਾ ਇੱਕ ਵਾਰ ਫਿਰ ਤੋਂ ਮੈਂ ਸਵਾਗਤ ਕਰਦਾ। ਇਹਨਾਂ ਦੇ ਨਾਲ ਹੀ ਸੁਸ਼ੀਲ ਅੰਗੁਰਾਲ ਜੀ, ਉਹਨਾਂ ਨੇ ਅਸਤੀਫਾ ਦੇ ਕੇ ਮੈਂਬਰ ਪੰਜਾਬ ਲੈਜਿਸਲੇਟਿਵ ਅਸੈਂਬਲੀ ਐਮਐਲਏ ਤੋਂ, ਕਿਉਂਕਿ ਅਜੇ ਵੀ 3 ਸਾਲ ਇਹਨਾਂ ਦੇ ਬਤੌਰ ਐਮਐਲਏ ਪਏ ਆ, ਇਹਨਾਂ ਨੇ ਅਸਤੀਫਾ ਦੇ ਕੇ ਬੀਜੇਪੀ ਜੁਆਇਨ ਕੀਤੀ ਹੈ। ਮੈਂ ਅੰਗੁਰਾਲ ਜੀ ਦਾ ਵੀ ਬਹੁਤ-ਬਹੁਤ ਸਵਾਗਤ ਕਰਦਾ। ਤੇ ਅੱਜ ਇਸ ਪਰਿਵਾਰ ਦੇ ਅੰਦਰ ਜਿਹੜਾ ਵਾਧਾ ਹੋ ਰਿਹਾ, ਜਿਹੜੇ ਸਾਰੇ ਨਾਮ ਇੱਥੇ ਤੁਹਾਡੇ ਸਾਹਮਣੇ ਪੜ੍ਹੇ ਗਏ ਹੈ, ਸਾਡੇ ਡਿਪਟੀ ਮੇਅਰ ਜਲੰਧਰ ਦੇ ਰਹੇ ਹੈ, ਅੱਜ ਸੀਨੀਅਰ ਜਿਹੜੇ ਸਾਰੇ ਦੋ ਦੋ ਚਾਰ ਚਾਰ ਦਫਾ ਉੱਥੋਂ ਜਲੰਧਰ ਚੋਂ ਮੈਂਬਰ ਕਾਰਪੋਰੇਸ਼ਨ ਦੇ ਰਹੇ ਹੈ, ਸੀਨੀਅਰ ਲੀਡਰਸ ਰਹੇ ਹੈ ਜਿਹੜੇ, these are the building blocks of any party. Sahib leader ਬਹੁਤ ਮਿਲ ਜਾਣਗੇ, ਪਰ ਇਸ ਕਿਸਮ ਦੇ ਕਾਰਿਆਕਰਤਾ ਜਿਹੜੇ ਜ਼ਮੀਨ ਨਾਲ ਜੁੜੇ, ਜਿਹੜੇ ਲੋਕਾਂ ਦੇ ਬੈਠ ਕੇ ਲੋਕਾਂ ਦੇ ਨਾਲ ਦੁੱਖ ਸੁੱਖ 'ਚ ਉਹਨਾਂ ਦਾ ਬਾਂਹ ਫੜਦੇ ਆ, ਉਹਦੇ ਨਾਲ ਖੜਦੇ ਆ, ਉਹਨਾਂ ਦੀ ਸਮੱਸਿਆਵਾਂ ਨੂੰ ਹੱਲ ਕਰਨ ਦੇ ਵਿੱਚ they are the cutting edge.
of any political organization ਸਾਹਿਬ। ਮੈਂ ਇਹਨਾਂ ਦਾ ਤਹਿ ਦਿਲ ਤੋਂ ਬੀਜੇਪੀ ਜੁਆਇਨ ਕਰਨ ਤੇ ਜੀ ਆਇਆਂ ਆਖਦਾ, ਸਵਾਗਤ ਕਰਦਾ, ਧੰਨਵਾਦ ਕਰਦਾ, ਕਿਉਂਕਿ ਇਹ ਲੋਕ ਹੈ ਜਿਹੜੇ ਬੀਜੇਪੀ ਦਾ ਸੰਦੇਸ਼, ਪ੍ਰਧਾਨ ਮੰਤਰੀ ਮੋਦੀ ਜੀ ਦਾ ਵਿਕਾਸ ਨੂੰ ਲੈ ਕੇ, ਦੇਸ਼ ਤੇ ਪੰਜਾਬ ਦੇ ਪ੍ਰਤੀ ਜਿਹੜਾ ਲਗਾਵ ਹੈ ਉਹਨੂੰ ਲੈ ਕੇ ਲੋਕਾਂ ਦੇ ਵਿੱਚ ਜਾਣਗੇ। ਸਾਥੀਓ, ਅੱਜ ਦਾ ਦਿਨ ਵੀ ਬੜਾ ਇੱਕ ਇਤਿਹਾਸਿਕ ਦਿਨ ਹੈ। ਇਤਿਹਾਸਿਕ ਇਨ ਦਾ ਸੈਂਸ ਅੱਜ ਬਹੁਤ ਸਾਰੇ ਖੁਲਾਸੇ ਹੋ ਰਹੇ ਹੈ, ਅਸਲ ਚਿਹਰੇ ਸਾਹਮਣੇ ਆ ਰਹੇ ਹੈ। ਪਰਦੇ ਕਹਿੰਦੇ ਜੀ ਪਰਦਾ ਉੱਠਣੇ ਵਾਲਾ ਹੈ, ਅੱਜ ਤਾਂ ਪਰਦਾ ਉੱਠ ਗਿਆ, ਕਿਉਂਕਿ ਇੱਥੋਂ ਥੋੜੀ ਦੂਰ ਤੇ, ਇੱਥੋਂ ਕਿੰਨਾ ਡਿਸਟੈਂਸ ਹੋਣਾ ਹੈ ਜੀ ਰਾਮਲੀਲਾ ਮੈਦਾਨ ਦਾ? ਆਪਾਂ ਰਾਮਲੀਲਾ ਮੈਦਾਨ ਦੀ ਛਾਂ 'ਚ ਬੈਠੇ ਹਾਂ। ਇਹ ਉਹ ਰਾਮਲੀਲਾ ਮੈਦਾਨ ਹੈ। ਸਭ ਤੋਂ ਪਹਿਲਾਂ ਤਾਂ ਮੇਰੇ ਖਿਆਲ 'ਚ ਕਾਂਗਰਸ ਲੀਡਰਸ਼ਿਪ ਨੇ ਦੋ ਵਾਰੀ ਸੋਚਿਆ ਵੀ ਨਹੀਂ ਵੀ ਕਿਹੜੀ ਜਗ੍ਹਾ ਤੇ ਜਾ ਕੇ ਅੱਜ ਇੱਕ ਐਡਾ ਵੱਡਾ ਕਹਿੰਦੇ ਅਸੀਂ ਇੱਕ ਸਮਰਥਨ ਰੈਲੀ ਕਰਨ ਲੱਗੇ ਹਾਂ। ਸਭ ਆਰ ਉਸ ਰਾਮ ਲੱਲਾ ਦੇ ਨਾਮ ਦੇ ਉੱਤੇ ਇੱਥੇ ਹਰ ਸਾਲ ਦਿੱਲੀ ਦੀ ਰਾਮਲੀਲਾ ਸਾਹਿਬ ਦੁਨੀਆ 'ਚ ਮਸ਼ਹੂਰ ਹੈ। ਇੱਥੇ ਫੋਰਨ ਡਿਗਨਿਟਰੀਜ਼ ਵੀ ਆ ਕੇ ਇੱਥੇ, ਸਚਦੇਵਾ ਸਾਹਿਬ ਤੁਹਾਡੇ ਤੋਂ ਲੁਕਿਆ ਨਹੀਂ ਕਿਉਂਕਿ ਤੁਹਾਡੇ ਤਾਂ ਸਾਰੇ ਸਹਿਯੋਗ ਨਾਲ ਹੁੰਦਾ ਹੈ। ਇਹ ਉਹੀ ਰਾਮਲੱਲਾ ਹੈ ਜਿਨ੍ਹਾਂ ਦੇ ਰਾਮਲੱਲਾ ਦੇ ਪ੍ਰਾਣ ਪ੍ਰਤਿਸ਼ਠਾ ਕਰਨ ਦੇ ਵਿੱਚ ਆਹੀ ਕਾਂਗਰਸ ਦੀ ਲੀਡਰਸ਼ਿਪ ਜਿੱਥੇ ਜਾਣ ਤੋਂ ਸੰਗ ਕਰਦੇ ਸੀ ਵੀ ਅਸੀਂ ਜਾਂਦੇ ਨਹੀਂ। ਆ ਇੱਕ ਇਤਿਹਾਸਿਕ ਇਸ ਕਾਂਗਰਸ ਪਾਰਟੀ ਲੀਡਰਸ਼ਿਪ ਦਾ ਮੈਂ ਦੇਖਦਾ ਵੀ ਇਹਨਾਂ ਦਾ ਜਿਹੜਾ ਅਸਲ ਚਿਹਰਾ ਹੈ ਉਹਨਾਂ ਦੇ ਵਿੱਚ ਕਿਹਦਾ ਕਸੂਰ ਹੈ, ਕਿਉਂਕਿ ਤੁਸੀਂ ਦੇਖੋਗੇ ਜਿਨ੍ਹਾਂ ਲੋਕਾਂ ਨੇ ਰਾਹੁਲ ਗਾਂਧੀ ਜੀ ਦੇ ਆਹ ਗੱਲ ਦਿਮਾਗ 'ਚ ਪਾਈ ਵੀ ਜੇ ਤੁਸੀਂ ਉੱਥੇ ਰਾਮ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਉਸ ਸਮਾਰੋਹ 'ਚ ਸ਼ਾਮਿਲ ਹੋ ਗਏ ਤਾਂ ਬੜਾ ਘੋਰ ਅਨਿਆਏ ਹੋ ਜਾਊਗਾ, ਉਹ ਸਾਰੇ ਜਿਹੜੇ ਉਹਨਾਂ ਦੇ ਸਮਰਥਕ ਸੀਗੇ A to Z ਕੋਈ ਨਹੀਂ ਬਚਿਆ ਹੋਣਾ ਸਾਹਿਬ। ਸਾਰੇ ਉੱਥੇ ਜਾ ਕੇ ਲੁਕਾ ਛਿਪੀ ਜਾ ਕੇ ਮੱਥਾ ਟੇਕ ਆਏ। ਬਾਅਦ 'ਚ ਕੋਈ ਉਦੋਂ ਜਾਇਆ, ਕੋਈ ਬਾਅਦ 'ਚ ਜਾਇਆ, ਕੋਈ ਪਹਿਲਾਂ ਚੁੱਭੀ ਮਾਰਿਆ, ਉੱਥੇ ਸਾਰੇ ਜਾ ਕੇ ਆਏ। ਰਹਿ ਕੌਣ ਗਿਆ? ਅੰਗੁਰਾਲ ਜੀ ਦੇਖੋ, ਇੱਕ ਬੰਦਾ ਰਹਿ ਗਿਆ, ਉਹ ਰਹਿ ਗਏ ਰਾਹੁਲ ਗਾਂਧੀ ਜੀ, ਬਾਕੀ ਸਾਰੇ ਜਾਏ। ਤੇ ਅੱਜ ਉਸੇ ਰਾਮਲੀਲਾ ਗਰਾਊਂਡ ਦੇ ਵਿੱਚ ਬੈਠ ਕੇ ਸਮਰਥਨ ਕਿਹਦਾ ਕਰ ਰਹੇ ਹੈ? ਮੈਂ ਬੜੀ ਇੱਥੇ ਆਉਣ ਤੋਂ ਪਹਿਲਾਂ ਸਚਦੇਵਾ ਸਾਹਿਬ ਦੇ ਦਫ਼ਤਰ 'ਚ ਬੈਠ ਕੇ ਬੜੇ ਗੌਰ ਨਾਲ ਦੇਖ ਰਿਹਾ ਸੀ ਉੱਥੇ ਉਸ ਜਮਾਵੜੇ ਦੇ ਅੰਦਰ ਕੌਣ-ਕੌਣ ਲੋਕ ਸ਼ਾਮਿਲ ਹੈ, ਪੰਜਾਬ ਤੋਂ ਕੌਣ ਆਇਆ ਹੈ। ਪੰਜਾਬ ਵੀ ਅਖਿਲ ਭਾਰਤੀ ਕਾਂਗਰਸ ਪਾਰਟੀ ਦਾ ਜਾਂ ਪੰਜਾਬ ਤਾਂ ਦੇਸ਼ ਦਾ ਹਿੱਸਾ ਹੋਣਾ ਹੀ ਹੈ ਸਾਹਿਬ। ਆ ਜਿਹੜੀ ਅੱਜ ਰੈਲੀ ਹੋ ਰਹੀ ਹੈ, ਅੱਜ ਕਾਂਗਰਸ ਹਾਈ ਕਮਾਂਡ ਨੇ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਜੀ ਨੇ, ਜਿਹੜੇ ਕਾਂਗਰਸ ਦੇ ਸੀਨੀਅਰ ਆਗੂ ਹੈਗੇ, ਇੱਕ ਤਾਂ ਨੈਸ਼ਨਲ ਲੈਵਲ ਦੇ ਪ੍ਰਭਾਰੀ ਹੈ ਕਿਸਾਨ ਸੰਘ ਦੇ, ਕਿਸਾਨ ਜਿਹੜੇ ਇਹਨਾਂ ਦਾ ਵਿੰਗ ਹੈ ਉਹਦੇ ਪ੍ਰਧਾਨ ਸੁਖਪਾਲ ਸਿੰਘ ਖਹਿਰਾ, ਉਹਨਾਂ ਦੇ ਉੱਤੇ ਜਿਹੜੇ ਇਲਜ਼ਾਮ ਲਾਏ, ਉਹਨਾਂ ਨੂੰ ਗ੍ਰਿਫਤਾਰ ਕੀਤਾ, 2-3 ਮਹੀਨੇ ਜੇਲ੍ਹ ਦੀ ਦਾਲ ਖਵਾਈ, ਉਹਨਾਂ ਦੇ ਉੱਤੇ ਮੋਹਰ ਲਵਾਤੀ ਅੱਜ ਇੱਥੇ ਆ ਕੇ ਵੀ ਇੱਕ ਮਹਾਕਰਪਟ ਪਾਰਟੀ ਦੇ ਸੁਪਰੀਮੋ ਦੀ ਰਿਹਾਈ ਵਾਸਤੇ ਕਾਂਗਰਸ ਹਾਈ ਕਮਾਂਡ ਜੁੜ ਗਈ। ਇਹ ਉਹੀ ਹਾਈ ਕਮਾਂਡ ਹੈ ਜਿਹਨੇ ਆਪਣੇ ਫਾਰਮਰ ਵਿੰਗ ਦੇ ਨੈਸ਼ਨਲ ਇੰਚਾਰਜ ਜਿਹੜੇ ਹੈ ਸੁਖਪਾਲ ਸਿੰਘ ਖਹਿਰਾ ਵਾਸਤੇ ਇੱਕ ਹਾ ਦਾ ਨਾਰਾ ਨਹੀਂ ਮਾਰਿਆ। ਅੱਜ ਇਸ ਮੰਚ ਦੇ ਉੱਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਰਾਹੁਲ ਗਾਂਧੀ ਅੱਜ ਦੋਨੋਂ ਸਿਰ ਜੋੜੀ ਬੈਠੇ ਹੈ, ਹੱਸ ਰਹੇ ਹੈ। ਉਹ ਹੱਸ ਰਹੇ ਹੈ ਪੰਜਾਬ ਦੇ ਕਾਂਗਰਸ ਵਰਕਰ ਦੇ ਉੱਤੇ, ਉਹ ਹੱਸ ਰਹੇ ਹੈ ਪੰਜਾਬ ਦੇ ਕਾਂਗਰਸ ਦੇ ਪ੍ਰਧਾਨ ਦੇ ਉੱਤੇ ਕਿ ਜਿਸ ਤਰ੍ਹਾਂ ਭਗਵੰਤ ਮਾਨ ਜੀ ਨੇ ਲਲਕਾਰਿਆ ਸੀ ਵੀ ਇਹ ਜਿਹੜੇ ਚੋਰ ਬੈਠੇ ਆ ਮੇਰੇ ਨਾਲ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰ ਸਕਦੇ। ਅੱਜ ਉਹੀ ਭਗਵੰਤ ਮਾਨ ਜੀ ਜਿਹੜੇ ਜਿਨ੍ਹਾਂ ਨੇ ਪੰਜਾਬ ਅਸੈਂਬਲੀ 'ਚ ਖੜ ਕੇ ਕਿਹਾ ਸੀਗਾ ਵੀ ਜਾ ਕੇ ਕਹਿ ਦਿਓ ਤੁਹਾਡੇ ਰਾਹੁਲ ਗਾਂਧੀ ਨੂੰ ਆ ਤੋੜ ਲਵੇ ਆ ਜਿਹੜਾ ਸਮਝੌਤਾ, ਸਾਨੂੰ ਨਾ ਸਾਡੇ ਤੋਂ ਸੀਟਾਂ ਕਿਉਂ ਮੰਗੀ ਜਾਂਦੇ ਆ। ਅੱਜ ਉਹੀ ਰਾਹੁਲ ਗਾਂਧੀ ਜੀ ਹੈ। ਜਾਂ ਤਾਂ ਰਾਹੁਲ ਗਾਂਧੀ ਜੀ ਨੂੰ ਪਤਾ ਨਹੀਂ, ਜਾਂ ਕੋਈ ਦੱਸਦਾ ਨਹੀਂ, ਜਾਂ ਉਹਨਾਂ ਨੂੰ ਕੋਈ ਪਰਵਾਹ ਨਹੀਂ, ਪਰ ਲੋਕਾਂ ਨੂੰ ਪਰਵਾਹ ਹੈ। ਦੇਖੋ, ਸਾਡਾ ਤੋੜ ਵਿਛੋੜਾ ਹੋ ਗਿਆ। ਮੈਂ ਸਾਰੀ ਆਪਣੀ ਉਮਰ ਕਾਂਗਰਸ ਪਾਰਟੀ 'ਚ ਲਾਈ ਹੈ। ਮੇਰਾ ਸਾਰਾ ਅੱਜ ਮੈਨੂੰ ਉਸ ਕਾਂਗਰਸ ਵਰਕਰ ਦੇ ਉੱਤੇ, ਕਿਉਂਕਿ ਪਾਰਟੀ ਕੋਈ ਵੀ ਹੋਵੇ ਸਾਹਿਬ, ਸਾਰੇ ਆਪਣੇ ਆਪਣੀ ਸੋਚ ਨਾਲ ਜੁੜ ਕੇ ਪਹਿਰਾ ਦਿੰਦੇ ਹੈ। ਉੱਥੇ ਦਾ ਕਾਂਗਰਸ ਦੇ ਵਰਕਰ ਜਿਹੜਾ ਹੈਗਾ ਗਰਾਊਂਡ ਲੈਵਲ ਤੇ, ਜਿਹਨੇ ਪਰਚੇ ਕਰਵਾਏ ਹੈ, ਜਿਹਨੇ ਡਾਂਗਾਂ ਖਾਈਆਂ ਹੈ, ਜਿਹਨੇ ਸੰਘਰਸ਼ ਕੀਤਾ ਹੈ, ਅੱਜ ਉਹਦੇ ਉੱਤੇ ਮੈਨੂੰ ਤਰਸ ਆ ਰਿਹਾ ਹੈ ਵੀ ਆਹ ਲੀਡਰਸ਼ਿਪ ਇੱਥੇ ਇੱਕ ਮਹਾ ਕਰਪਟ ਆਦਮੀ ਦੇ ਉੱਤੇ, ਉਹਦੇ ਗ੍ਰਿਫਤਾਰੀ ਦੇ ਉੱਤੇ ਐਡਾ ਵੱਡਾ ਪ੍ਰੋਗਰਾਮ ਕਰ ਰਹੀ ਹੈ ਤੇ ਕਾਂਗਰਸ ਕਾਰਜਕਰਤਾ, ਕਾਂਗਰਸ ਦੇ ਲੀਡਰ, ਕੋਈ ਲੀਡਰ ਨਹੀਂ ਛੱਡਿਆ ਸਾਹਿਬ। ਮੈਂ ਗਿਣਾਉਣ ਲੱਗਾ ਸਚਦੇਵਾ ਸਾਹਿਬ, ਕਾਂਗਰਸ ਦੇ ਪ੍ਰਧਾਨ ਤੋਂ ਲੈ ਕੇ ਮੌਜੂਦਾ ਪ੍ਰਧਾਨ ਪੰਜਾਬ ਦੇ, ਮੌਜੂਦਾ ਸੀਐਲਪੀ ਲੀਡਰ, ਮੌਜੂਦਾ ਜਨਰਲ ਸੈਕਟਰੀ, ਮੌਜੂਦਾ ਸੀਡਬਲਯੂਸੀ ਦੇ ਮੈਂਬਰ, ਪੂਰਵ ਮੁੱਖ ਮੰਤਰੀ ਚੰਨੀ ਜੀ, ਮੰਤਰੀ ਸਾਹਿਬਾਨ, ਐਮਐਲਏ ਸਾਹਿਬਾਨ, ਮੇਰੇ ਖਿਆਲ ਕੋਈ ਬੰਦਾ ਕਾਂਗਰਸ ਪਾਰਟੀ ਦਾ ਭਗਵੰਤ ਮਾਨ ਜੀ ਨੇ ਛੱਡਿਆ ਨਹੀਂ ਜਿਹਨੂੰ ਅੰਦਰ ਨਹੀਂ ਕੀਤਾ, ਜੇਲ੍ਹ 'ਚ ਹੈ, ਜਿਹਦੇ ਉੱਤੇ ਉਹਨਾਂ ਦੇ ਪੂਰੇ ਟੱਬਰ ਦੇ ਉੱਤੇ ਇਲਜ਼ਾਮ ਨਾ ਲਾਏ ਹੋਣ, ਚੋਰੀ ਦੇ, ਸਮਗਲਿੰਗ ਦੇ, ਹਰ ਕਿਸਮ ਦੀ ਕਰਪਸ਼ਨ ਦੇ ਇਲਜ਼ਾਮ ਲਾ ਕੇ ਕਈਆਂ ਨੂੰ ਜੇਲ੍ਹ ਦੀ ਦਾਲ ਖਵਾਈ ਹੈ। ਅੱਜ ਉਹੀ ਕਾਂਗਰਸ ਪਾਰਟੀ ਉੱਥੇ ਬੈਠੀ ਹੈ ਸਾਹਿਬ। ਇਹ ਪਾਰਟੀ ਜਿਹੜਾ ਆਪਣਾ ਘਰ ਨਹੀਂ ਸੰਭਾਲ ਸਕਦੀ, ਅੱਜ ਦੇਸ਼ ਦੇ ਉੱਤੇ ਪਹਿਰਾ ਦੇਣ ਦੀ ਗੱਲ ਕਰ ਰਹੇ, ਦੇਸ਼ ਨੂੰ ਵਿਕਾਸ ਦੀ ਗੱਲ ਕਰ ਰਹੇ ਹੈ। ਲੋਕ ਇਸੇ ਗੱਲ ਨੂੰ ਦੇਖ ਕੇ, ਰਿੰਕੂ ਜੀ ਮੈਂ ਤੁਹਾਡਾ ਵੀ ਸਵਾਗਤ ਕਰਦਾ, ਅੰਗਰਵਾਲ ਜੀ ਦਾ ਤੇ ਸਾਰੇ ਸਾਥੀਆਂ ਦਾ, ਭਾਟੀਆ ਜੀ ਸਮੇਤ ਸਾਰੇ ਮੇਰੀ ਭੈਣਾਂ ਆਈਆਂ ਨਾਲ, ਸਾਰੇ ਉਹਨਾਂ ਨੇ ਆਪਣਾ ਆਪਣਾ ਇਲਾਕੇ 'ਚ ਨਾਮ ਕਮਾਇਆ, ਇਹਨਾਂ ਦਾ ਸਵਾਗਤ ਕਰਦਾ। ਤੇ ਮੈਂ ਅੱਜ ਇਸ ਸਮਾਗਮ ਦੇ ਰਾਹੀਂ ਆ ਇੱਕ ਸਵਾਲ ਪੁੱਛਣਾ ਚਾਹਨਾ ਇਸ ਜਿਹੜੀ ਆ ਰੈਲੀ ਹੋ ਰਹੀ ਹੈ ਰਾਮਲੀਲਾ ਮੈਦਾਨ ਦੇ ਅੰਦਰ, ਕੀ ਰਾਹੁਲ ਗਾਂਧੀ ਜੀ ਪੰਜਾਬ ਯੂਨਿਟ ਦੇ ਉੱਤੇ ਜਿਹੜੇ ਜਿਹੜੇ ਇਲਜ਼ਾਮ ਲਗਾਏ ਗਏ ਹੈ, ਉਹਦੇ ਉੱਤੇ ਮੋਹਰ ਲਾਉਂਦੇ ਆ ਵੀ ਭਗਵੰਤ ਮਾਨ ਜੀ ਨੇ ਬਿਲਕੁਲ ਸਹੀ ਕੀਤਾ, ਆਹ ਗਲਤ ਹੋ ਰਿਹਾ ਜੋ ਕੇਜਰੀਵਾਲ ਸਾਹਿਬ ਦੇ ਨਾਲ ਹੋ ਰਿਹਾ, ਆਹ ਗਲਤ ਹੈ, ਬਾਕੀ ਸਾਰਾ ਕੁਝ ਪੰਜਾਬ 'ਚ ਸਹੀ ਹੈ, ਉਹਦੇ ਉੱਤੇ ਅਗਰ ਜਵਾਬ ਦੇਣਗੇ ਤਾਂ ਠੀਕ ਹੈ। ਨਹੀਂ ਮੈਨੂੰ ਲੱਗਦਾ ਹੈ ਵੀ ਬਾਕੀ ਬਚੇ ਖੁਚੇ ਕਾਂਗਰਸ ਦੇ ਜਿਹੜੇ ਲੀਡਰ ਸਾਹਿਬਾਨ ਹੈ, ਹੁਣ ਲੀਡਰ ਵੀ ਕਾਹਦੇ ਰਹਿ ਗਏ ਜਦੋਂ ਲੀਡਰਾਂ ਨੂੰ, ਸਚਦੇਵਾ ਸਾਹਿਬ, ਇੱਕ ਬੜੀ ਅਜੀਬ ਸਥਿਤੀ ਪੰਜਾਬ 'ਚ ਹੋਈ ਹੋਈ ਹੈ, ਕਿਉਂਕਿ ਪੰਜਾਬ ਦਾ ਹਿੱਸਾ ਵੀ ਦਿੱਲੀ ਦੇ ਅੰਦਰ ਸਾਡਾ, ਦੇਖੋ ਪੰਜਾਬ ਅੱਧਾ ਦਿੱਲੀ ਦਾ ਪੰਜਾਬ ਵਾਲਿਆਂ ਨੇ ਵਸਾਇਆ ਸਾਹਿਬ, ਚਾਹੇ ਲਹਿੰਦੇ ਪੰਜਾਬ ਤੋਂ ਉੱਠ ਕੇ ਆਏ ਆ, ਜਿਨ੍ਹਾਂ ਨੂੰ ਆ ਕਹਿੰਦੇ ਸੀ ਕੇਜਰੀਵਾਲ ਸਾਹਿਬ ਵੀ ਜਿਹੜੇ ਉੱਥੋਂ ਰਿਫਿਊਜੀ ਆਏ ਆ, ਇੱਥੇ ਆ ਕੇ ਗੰਦ ਪਾ ਰਹੇ ਆ ਦਿੱਲੀ ਦੇ ਵਿੱਚ। ਕੇਜਰੀਵਾਲ ਸਾਹਿਬ ਨੂੰ ਪਤਾ ਨਹੀਂ ਵੀ ਆ ਦਿੱਲੀ ਵਸਾਉਣ ਵਾਲੇ ਦੇ ਵਿੱਚ ਪੰਜਾਬ ਦਾ ਯੋਗਦਾਨ ਹੈ, ਬਹੁਤ ਵੱਡਾ ਯੋਗਦਾਨ ਹੈ ਦੇਸ਼ ਦੇ ਵਿੱਚ। ਇੱਥੇ ਚਾਹੇ ਅਸੀਂ ਇੱਥੇ ਫੁੱਟਪਾਥਾਂ ਦੇ ਉੱਤੇ ਬੈਠ ਬੈਠ ਕੇ ਆ ਜਿਹੜਾ ਅੱਜ ਆਪਣਾ ਨਾਮ ਕਮਾਇਆ, this is out of sheer will power and our sweat and blood, ਜਿਹੜਾ ਪੰਜਾਬੀਆਂ ਨੇ ਦਿੱਲੀ ਵਸਾਇਆ, ਜਿਹੜਾ ਅੱਜ ਰੂਪ ਦਿੱਲੀ ਦਾ ਨਜ਼ਰ ਆ ਰਿਹਾ, ਉਹਦੇ ਵਿੱਚ ਸਾਡਾ ਯੋਗਦਾਨ ਹੈ। ਪਰ ਉਹ ਜਿਹੜੇ ਪੰਜਾਬ ਦੇ ਲੋਕ ਹੈ, ਉਹਨਾਂ ਨੂੰ ਬੇਇੱਜ਼ਤੀ ਕਰਨ ਵਾਲੇ ਤਾਂ ਅੱਜ ਉਹਨਾਂ ਨੂੰ ਬਚਾਉਣ ਵਾਸਤੇ ਇੱਥੇ ਆਏ ਬੈਠੇ ਹੈ ਤੇ ਪੰਜਾਬ ਕਾਂਗਰਸ ਦੀ ਅੱਜ ਬਦਹਾਲੀ ਦੇ ਉੱਤੇ ਇੱਥੇ ਜਸ਼ਨ ਮਨਾਇਆ ਜਾ ਰਿਹਾ ਹੈ। ਉਹਦੇ ਵਾਸਤੇ ਇਹਨਾਂ ਨੂੰ ਆਪਣੇ ਅੰਦਰ ਦੇਖਣਾ ਪਊਗਾ। ਪੰਜਾਬ ਦੀ ਜਨਤਾ ਦੇਖ ਰਹੀ ਹੈ ਅੱਜ ਜੋ ਕੁਝ ਇੱਥੇ ਹੋ ਰਿਹਾ ਹੈ। ਬਾਕੀ ਸਾਰੇ ਸਾਥੀ ਜਿਹੜੇ ਬਚੇ ਹੈ, ਜਿਨ੍ਹਾਂ ਨੂੰ ਪੰਜਾਬ ਕਾਂਗਰਸ ਦੇ ਪ੍ਰਧਾਨ ਕਹਿੰਦੇ ਆ, ਮੈਂ ਤਾਂ ਇਹਨਾਂ ਬੱਕਰੀਆਂ ਨਾਲ ਹੀ ਕੰਮ ਚਲਾ ਲੂੰਗਾ। ਕਹਿੰਦਾ ਸ਼ੇਰ ਤਾਂ ਸਾਰੇ ਚਲੇ ਗਏ, ਪਰ ਮੈਂ ਇਹਨਾਂ ਬੱਕਰੀਆਂ ਨਾਲ ਹੀ ਕੰਮ ਚਲਾ ਲੂੰਗਾ। ਸਾਹਿਬ, ਅਸੀਂ ਉਸ ਖਿੱਤੇ ਚੋਂ ਆਉਂਦੇ ਹਾਂ ਪੰਜਾਬ ਦੇ, ਜਿੱਥੇ ਗੁਰੂ ਮਹਾਰਾਜ ਨੇ ਕਿਹਾ ਸੀ, ਚਿੜੀ ਸੇ ਮੈਂ ਬਾਜ ਲੜਾਊਂ ਤੋ ਮੈਂ ਗੁਰੂ ਗੋਬਿੰਦ ਸਿੰਘ ਕਹਿਲਾਊਂ। ਬੱਕਰੀਆਂ ਦਾ ਨਾਂ ਨਹੀਂ ਲਿਆ ਸੀਗਾ ਸਾਹਿਬ। ਬੱਕਰੀਆਂ ਨਾਲ ਨਹੀਂ ਸ਼ੇਰ ਲੜਾਏ ਜਾਂਦੇ, ਸਪਿਰਿਟ ਨਾਲ ਲੜਾਏ ਜਾਂਦੇ ਆ। ਜਿਹੜੇ ਲੋਕ ਆਪਣੇ ਲੀਡਰਾਂ ਨੂੰ ਬੱਕਰੀ ਕਹਿੰਦੇ ਆ, ਉਹ ਲੀਡਰਾਂ ਨੂੰ ਅੱਜ ਇੱਥੇ ਮੋਹਰ ਲੱਗੀ ਹੈ। ਜੇ ਕਿਸੇ ਨੂੰ ਕੋਈ ਕਿੰਤੂ ਪਰੰਤੂ ਸੀਗੀ ਵੀ ਅੱਜ ਭਗਵੰਤ ਮਾਨ ਜੀ ਤੇ ਇਹ ਜਿਹੜੇ ਝੁੰਝ ਜੋੜੀ ਬੈਠੇ ਹੈ ਕਿ ਰਾਹੁਲ ਗਾਂਧੀ ਜੀ, ਅੱਜ ਬਿਲਕੁਲ ਸਰਟੀਫਾਈਡ ਇੱਕ ਮਸਲਾ ਸਾਹਮਣੇ ਆ ਗਿਆ। ਇਸੇ ਦੇ ਨਾਲ ਹੀ ਮੈਂ ਜ਼ਿਆਦਾ ਸਮਾਂ ਨਾ ਲੈਂਦਾ, ਬਹੁਤ ਬਹੁਤ ਆਏ ਹੋਏ ਸਾਥੀਆਂ ਦਾ ਇੱਕ ਵਾਰ ਫਿਰ ਤੋਂ ਜੀ ਆਇਆਂ ਆਖਦਾ ਬੀਜੇਪੀ ਦੇ ਅੰਦਰ। ਤੇ ਮੈਂ ਤੁਹਾਨੂੰ ਦਿੱਲੀ ਬੈਠਿਆਂ ਨੂੰ, ਕਿਉਂਕਿ ਮੈਨੂੰ ਯਕੀਨ ਹੈ ਤੁਸੀਂ 7 ਦੀ 7 ਸੀਟਾਂ ਇੱਕ ਵਾਰ ਫਿਰ ਮੋਦੀ ਸਾਹਿਬ ਦੀ ਝੋਲੀ 'ਚ ਪਾਓਗੇ ਤੇ ਅਸੀਂ ਵੀ ਪੰਜਾਬ ਦੇ ਅੰਦਰ ਦੇਸ਼ ਦੇ ਯੋਗਦਾਨ ਦੇ ਅੰਦਰ।